ਨ ਦੱਪਿਆ ਟੋਲੀ ਨਹੀਂ ਜਾਣਦਾ ਕੋਈ ਜੜ ਆ ਗਿਆ ਨਾ ਜੀ ਜੀਨਿਕ ਮਹਾਰਾਜ ਕੋਸ਼ਿਸ਼ ਕਰੀ ਦੀ ਹੈ ਉਹ ਜੀ ਚੰਗਾ ਲੱਗ ਰਿਹਾ ਇੱਥੇ ਆ ਗਿਆ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਥੈਂਕ ਯੂ ਜੀ ਨਹੀਂ ਆਇਓ ਤੁਹਾਡੇ ਮੀਡੀਆ ਵਾਲੇ ਤੇ ਤੁਹਾਡਾ ਹੀ ਪਰਜਮਾਨਾ ਕਿ ਲੋਕਾਂ ਦਾ ਮਨੂ ਉਸ ਮੀਡੀਆ ਦੇ ਵਿੱਚ ਦਿਖਾਉਂਦਾ ਕੋਈ ਸ਼ੌਕ ਨਹੀਂ 10 ਸਾਲ ਤੋਂ ਕਰ ਰਿਹਾ ਕਦੀ ਵੀਡੀਓ ਨਹੀਂ ਸੁਣਾਇਆ ਹੁਣ ਤੋਂ ਟੀਚਰ ਤੇ ਕੁਝ ਹੈਪੀ ਸਾਡੇ ਤੇ ਸਭ ਦਾ ਨੈਟ ਕਰਦਾ ਹੈ ਨਾ ਸਾਰਾ ਨੇ ਕਿਹਾ ਕਿ ਤੁਹਾਡੇ ਲਾਸਟ ਟਾਈਮ ਜਿਹੜੇ ਮ ਸਕੂਲ ਅਡਾਪ ਕੀਤਾ ਜਦੋਂ ਤੁਹਾਡੇ মিডিਆ ਵਾਲਿਆਂ ਨੇ ਬਹੁਤ ਵੱਡਾ ਕੰਮ ਕੀਤਾ ਜੀ ਉਹਨਾਂ ਨੇ ਬਾਰ ਨੰਗਨ ਅਮਰੀਕਾ ਤੱਕ ਪਹੁੰਚਾਇਆ ਉਹ ਤੋਂ ਬਾਅਦ ਸਾਡੇ ਤੋਂ ਸਾਡੇ ਸਕੂਲ ਤੋਂ ਮੋਟੀਵੇਸ਼ਨ ਹੋ ਕੇ ਕੁਝ 16 ਸਕੂਲ ਲੋਕਾਂ ਨੇ ਡਾਪ ਕੀਤੇ ਜੀ ਐਨ ਆਰ ਆਈ ਨੇ ਪੰਜਾਬ ਦੇ ਵਿੱਚ ਹਨਾ ਤੇ ਤੁਹਾਡਾ ਹੀ ਮਤਲਬ ਅਸ਼ੀਰਵਾਦ ਹੀ ਕਰ ਤੀ ਲੋਕਾਂ ਦੇ ਵਿੱਚ ਜਾ ਕੇ ਗੱਲ ਬਾਕੀ ਲੋਕਾਂ ਨੂੰ ਸਮਝਾਇਆ ਨਾ ਕੇ ਕਰਨ ਲੋਕਾਂ ਨੂੰ ਸੜਕੋ ਮੋਟੀਵੇਸ਼ਨ ਹੋਦੀ ਮੈਂ ਤੁਹਾਡਾ ਮਤਲਬ ਸਭ ਇਹ ਤੁਹਾਡੇ ਦੋਸਤ ਇਹ ਚਾਹੁੰਦੇ ਆ ਕਿ ਲੋਕਾਂ ਨੂੰ ਇਹ ਦੱਸੋ ਕਿ ਯਾਰ ਪੰਜਾਬ ਦੀ ਇਹ ਹੈਲਪ ਕਰਨੀ ਆ ਤੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਹਰ ਬੱਚਾ ਜੋ ਚਾਹੁੰਦਾ ਵਾ ਬੱਚੇ ਦੀ ਬੱਚਾ ਅਗਰ ਚਾਹੁੰਦਾ ਕਿ ਤੁਸੀਂ ਪੰਨਾਵ ਬਣ ਸਕਦਾ ਵਾ ਉਸ ਕੋਲ ਹਰ ਚੀਜ਼ ਮਿਲ ਜਾਂਦੀ ਜਿਹੜੇ ਸਰਕਾਰੀ ਸਕੂਲ ਆ ਇਹ ਬੱਚੇ ਜਿਹੜੇ ਆ ਇਹ ਅਗਰ ਚਾਹੁੰਦੇ ਆ ਪਰ ਕਰ ਨਹੀਂ ਸਕਦੇ ਇਹਨਾਂ ਦੇ ਪਿੱਛੇ ਬੈਗ ਨਹੀਂ ਇਹਨਾਂ ਨੂੰ ਮਜ਼ਬੂਰ ਇੱਕ ਕੋਈ ਇਹਨਾਂ ਦੀ ਸੇਵਾ ਇਹਨਾਂ ਨੂੰ ਮਤਲਬ ਅਗਰ ਕੋਈ ਬੱਚਾ ਚਾਹੁੰਦਾ ਵਾ ਅੱਗੇ ਨਿਕਲਣਾ ਤੇ ਸਾਡਾ ਸਾਰਿਆਂ ਦਾ ਫਰਜ ਬੰਦ ਫਰਜ ਬੰਦਾ ਵਾ ਕਿ ਉਹ ਬੱਚੇ ਦੀ ਹੈਲਪ ਕਰੀਏ ਤੁਹਾਨੂੰ ਇੱਕ ਚਾਂਸ ਦੇਈਏ ਲਾਈਫ ਦੇ ਵਿੱਚ ਉਹ ਇਹ ਕੁਝ ਬੰਨਾ ਚਾਹੁੰਦਾ ਵਾ ਤੇ ਇੱਕ ਉਹ ਅੱਗੇ ਵਧਣਾ ਚਾਹੁੰਦਾ ਤੇ ਅੱਗੇ ਆਜ ਇੱਥੇ ਜੀਨੈਸ ਸਕੂਲ ਦੇ ਬੱਚੇ ਆ 12 ਆਸੂਪਾਸ ਤੋਂ 12 ਤਰਿਨ ਸਾਰਿਆਂ ਨੇ ਇਹ ਡਿਜੀਟਲ ਬੋਸ ਜਿਹੜੀ ਉੱਪਰ ਤੁਸੀਂ ਜਿਹੜੇ ਲਿਖ ਲੋ ਨੂੰ ਰਿਮੂਵ ਕਰ ਦੋ ਤੇ ਦੁਬਾਰਾ ਨੋਟ ਕਰ ਦੋ ਹਣਾ ਉਹ ਚੀਜ਼ ਸਰਕਾਰ ਦਾ ਚੱਲ ਰਿਹਾ ਜਾਰੇ ਕਿ ਯੂਨੀਫਾਰਮਸ ਬੱਚਿਆਂ ਨੂੰ ਦੇ ਜਾਂ ਰਹੇ ਹਨ ਤੇ ਪਾਠੀ ਲੈ ਵਿਆ ਵਿਚਾਰਿਕ ਵਿਚਾਰਿਕ ਕੁਟਿਚੀ ਕੋ ਲੈ ਵਿਆ ਇਹ ਬੱਚਿਆਂ ਨੂੰ ਦੇ ਜਾਂ ਰਹੇ ਕਿ ਹਰ ਬੱਚਾ ਜਿਹੜਾ ਵਾ ਪਹਿਲਾਂ ਹੈ ਹੀ ਲੈ ਵੇ ਇਸ ਸਕੂਲ ਦੇ ਵਿੱਚ ਪਰ ਉਹਦੇ ਵਿੱਚ ਹੁੰਦਾ ਕਿ ਸਿਰਫ ਕੰਪਿਊਟਰ ਦਾ ਰਿਮੋਟ ਸਿਰਫ ਟੀਚਰ ਕੋਲ ਹੁੰਦਾ ਹੈ ਹੁਣੇ ਹੀ ਕੋਸ਼ਿਸ਼ ਕੀਤੀ ਹੈ ਕਿ ਹਰ ਬੱਚੇ ਦੇ ਅੱਗੇ ਕੀਬੋਰਡ ਹੋਵੇ ਤੇ ਹਰ ਬੱਚਾ ਆਪ ਆਪਣਾ ਕੰਪਿਊਟਰ ਚਲਾਵੇ ਇਹ ਪਹਿਲੀ ਵਾਰੀ ਸ਼ਾਇਦ ਸਰਕਾਰੀ ਸਕੂਲ ਚ ਹੋ ਰਿਹਾ ਹੋਵੇਗਾ ਕਿ ਹਰ ਬੱਚਾ ਪੰਜਾਬ ਦੇ ਤੇ ਹਰ ਬੱਚੇ ਦੇ ਕੋਲ ਅੱਗੇ ਕੰਪਿਊਟਰ ਹੋਵੇ ਇਹ ਸਾਰੀ ਕੋਸ਼ਿਸ਼ਾਂ ਅੱਗੇ ਬਸੜੇ ਲਿਆ ਦੇ ਫੋਟੋ ਤੋਂ ਬਹੁਤ ਜ਼ਿਆਦਾ ਨੌਲਿਜ ਦੇ ਬੱਚੇ ਮਿਕਾਨੇ ਬੱਚੇ ਪੂਰੇ ਵਰਲਡ ਨੂੰ ਘੁੰਮ ਕੇ ਰਿਹਾ ਬੱਚਿਆਂ ਨੂੰ ਅਸੀਂ ਇੱਥੇ ਐਪਲੀਕੇਸ਼ਨਰੀ ਡਾਊਨਲੋਡ ਕਰਕੇ ਦਿੱਤੀ ਹੈ AI ਚੈਟ ਜੀਪੀਟੀ ਕੀ ਕੋਈ ਵੀ ਅਗੋ ਕੁਐਸਚਨ ਜਿਵੇਂ ਆਰਟੀਫੀਸ਼ੀਅਲ ਇੰਟੈਲੀਜੈਂਸੀ ਆ ਉਹ ਵੀ ਕਿ ਬੱਚੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਬੱਚੇ ਕੋਈ ਵੀ ਕੁਐਸਚਨ ਪੁੱਛ ਸਕਦੇ ਆ ਵਰਲਡ ਬਾਰੇ ਪੂਰਾ ਜਾਣ ਫਿਰਦੇ ਆ ਤੇ ਬੱਚਿਆਂ ਨੂੰ ਅੱਕ ਪਾਏਗੀ ਥੋੜਾ ਜਿਆਦਾ ਨਾਲ ਦੇ ਕੰਪਿਊਟਰ ਤੇ ਕੰਮ ਕਰਦਾ ਮਜ਼ਾ ਆਏਗਾ ਜਿਸੇ ਕਰਕੇ ਉਹਨਾਂ ਪੜ੍ਹਨ ਦੀ ਥੋੜੀ ਆਤਮਾ ਆਏਗੀ ਦੇਖੋ ਜੀ ਮੈਨੂੰ ਤੇ ਬੜਾ ਵਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਇਸ ਸਕੂਲ ਚ ਬਤੌਰ ਹੈਡਮਿਸਟਰ ਸੇਵਾ ਨਿਭਾ ਰਹੀ ਆ ਔਰ ਇਨਾ ਵਧੀਆ ਜਿਹੜਾ ਇਸ ਸਕੂਲ ਦੀ ਡਿਵੈਲਪਮੈਂਟ ਭਾਜੀ ਵੱਲੋਂ ਕੀਤੀ ਗਈ ਹੈ ਸ੍ਰੀ ਰਾਜਦੀਪ ਸਿੰਘ ਜੀ ਰੰਧਾਵਾ ਵੱਲੋਂ ਤੋਂ ਮੈਂ ਆਪਣੇ ਆਪ ਨੂੰ ਬੜੀ ਲੱਖੀ ਸਮਝਦੀ ਆ ਮੇਰਾ ਸਟਾਫ ਹੀ ਬਹੁਤ ਵਧੀਆ ਆ ਔਰ ਸਾਰੇ ਸਬਜੈਕਟ ਐਕਸਪਰਟ ਨੇ ਬੜੀ ਤੰਦੇਈ ਨਾਲ ਮਿਹਨਤ ਕਰਦੇ ਆ ਭਾਜੀ ਨੇ ਆ ਕੇ ਇਹ ਵੀ ਫੀਲ ਕੀਤਾ ਇੱਥੇ ਪਹਿਲਾਂ ਤੇ ਦੇਖਿਆ ਸਾਰਾ ਕਿ ਸਕੂਲ ਦਾ ਸਿਸਟਮ ਕਿਦਾਂ ਦਾ ਹੈ ਫਿਰ ਇਹਨਾਂ ਦੇ ਮਨ ਚ ਆਇਆ ਕਿ ਚਲੋ ਬੱਚਿਆਂ ਨੂੰ ਜਿਹੜਾ ਕੰਪਿਊਟਰ ਸਿਖਿਆ ਦੇ ਵਿੱਚ ਜਿਹੜਾ ਆ ਉਹ ਜਦਾਂ ਟ੍ਰੇਨਡ ਕੀਤਾ ਜਾਏ ਕਿਉਂਕਿ ਅੱਜ ਦਾ ਯੁੱਗ ਹੀ ਕੰਪਿਊਟਰ ਦਾ ਯੁੱਗ ਹੈ। ਸੋ ਬਾਜੀ ਦੀ ਸੋਚ ਨੂੰ ਸਲਾਮ ਹੈ। ਇਸ ਸਮੇਂ ਸਮੇਂ ਤੇ ਬਾਜੀ ਵੱਲੋਂ ਹਮੇਸ਼ਾ ਇਹ ਸਕੂਲ ਖੋਲ ਕੇ ਬੱਚਿਆਂ ਲਈ ਸਕੂਲ ਜਿਹੜਾ ਆ ਬਹੁਤ ਕੁਝ ਜਿਹੜਾ ਆ ਪ੍ਰਦਾਨ ਕੀਤਾ। ਕਿ ਅਕਸਰ ਬਾਜੀ ਜਦੋਂ ਟਾਈਮ ਮਿਲਦਾ ਜਾਂ ਇੰਡੀਆ ਆਉਂਦੇ ਨੇ ਤੇ ਸਕੂਲ ਆਉਂਦੇ ਨੇ ਤੇ ਮੈਂ ਦੇਖਦੀ ਆ ਬਾਜੀ ਇੱਕਦਮ ਦੀ ਨਾ ਆਵਾਜ਼ ਜਾਂ ਸਕੂਲ ਚ ਹੀ ਗਵਾਟ ਜਾਂਦੇ ਨੇ। ਤੇ ਮੈਂ ਪੁੱਛਦੀ ਆ ਬਾਜੀ ਵੀ ਤੁਸੀਂ ਕਿੰਨਾ ਤੁਹਾਨੂੰ ਮਲੇ ਰੂਹ ਕਹਿੰਦੇ ਮੇਰੀ ਵੱਸ ਗਈ ਹੈ। ਪੁਰਾਣੀਆਂ ਜਦਾਂ ਕਿ ਮੈਂ ਇੱਥੇ ਬੈਠ ਕੇ ਪੜਦਾ ਸੀ ਤੇ ਬੱਚੇ ਭਾਵੇਂ ਪਸੀਨੇ ਨਾਲ ਗੜੋਚਣਾ ਹੋਣ ਉਹਨਾਂ ਨੂੰ ਮਤਲਬ ਇਹਨਾਂ ਨੂੰ ਕਲਾਵੇ ਚ ਲੈ ਕੇ ਮਤਲਬ ਅੰਦਰੋਂ ਨਹੀਂ ਜਿਹੜਾ ਸਕੂਨ ਖਰਾਬ ਕਰਦਾ ਸੋ ਸਲਾਮ ਹੈ ਜੀ ਇਸ ਤਰ੍ਹਾਂ ਦਾ ਕੋਈ ਕੋਈ ਸੋਚ ਰੱਖ ਸਰ ਉਹਨਾਂ ਨੂੰ ਮੈਨੂੰ ਲੱਗਦਾ ਹੈ ਉਹਨਾਂ ਨੇ ਆਪਣਾ ਬਚਪਨ ਜਾਦ ਹੁੰਦਾ ਕਿਉਂਕਿ ਉਹ ਵੀ ਇਹੀ ਸੇ ਸਕੂਲ ਚੋਂ ਪੜ੍ਹ ਕੇ ਗਈ ਆ ਉਦੋਂ ਇੰਨੀਆ ਸਹੂਲਤਾਂ ਨਹੀਂ ਸੀ ਹੁੰਦੀਆਂ ਬਟ ਹੁਣ ਸਰ ਨੇ ਬਹੁਤ ਸਹੂਲਤਾਂ ਦਿੱਤੀਆਂ ਸਾਡੇ ਵਾਸਤੇ ਸਰ ਨੇ ਬਹੁਤ ਕੋਟ ਦਿੱਤਾ ਹੈ ਮੈਂ ਇਹੀ ਕਹਿਣਾ ਚਾਹੁੰਦੀ ਆ ਬੱਚਿਆਂ ਨੂੰ ਬਹੁਤ ਮਿਹਨਤ ਕਰਨੀ ਚਾਹੀਦੀ ਹੈ ਤੇ ਵੱਡੇ ਹੋ ਕੇ ਉਹਨਾਂ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਹੈ ਪਿੰਡ ਦਾ ਨਾਮ ਰੋਸ਼ਨ ਕਰਨਾ ਚਾਹੀਦਾ